ਹੈਲੋ, ਮੈਂ Dr 13 Kaur ਅੱਜ ਫਿਰ ਹਾਜ਼ਰ ਹੋ ਗਈ ਹਾਂ ਇੱਕ ਨਵਾਂ ਵਿਸ਼ਾ, ਨਵੀਂ ਸੋਚ ਆਪਣੇ ਪਰਿਵਾਰ ਲਈ, ਆਪਣੀ ਫੈਮਿਲੀ ਲਈ। ਤੁਸੀਂ ਮੇਰਾ ਪਰਿਵਾਰ ਹੋ, ਸੋ ਜੁੜੇ ਰਹਿਣਾ ਵੀਡੀਓ ਦੇ ਅੰਤ ਤੱਕ। ਵਿਸ਼ਾ ਹੈ ਕਿ 17 ਅਗਸਤ 2025 ਨੂੰ ਸੂਰਜ ਦੀ ਸਵਰਾਸ਼ੀ ਸਿੰਘ ਵਿੱਚ ਕੇਤੂ ਨਾਲ ਸੂਰਜ ਦੇਵਤਾ ਜੀ ਯੁਤੀ ਕਰਨ ਜਾ ਰਹੇ ਹਨ, ਜੋ ਕਿ ਵੈਦਿਕ ਗ੍ਰੰਥਾਂ ਅਨੁਸਾਰ ਇੱਕ ਬਹੁਤ ਹੀ ਸ਼ਕਤੀਸ਼ਾਲੀ ਤੇ ਅਦਭੁਤ ਸੰਯੋਗ ਹੈ। 12 ਰਾਸ਼ੀਆਂ ਉੱਤੇ ਡੂੰਘਾ ਤੇ ਬੇਮਿਸਾਲ ਪ੍ਰਭਾਵ ਪਏਗਾ। ਤੁਸੀਂ ਜਾਣਦੇ ਹੋ, ਇਸ ਸੰਯੋਗ ਨਾਲ ਮਨੁੱਖੀ ਹੰਕਾਰ ਦੇ ਨਿਵਾਰਨ, ਆਤਮ ਖੋਜ ਤੇ ਰੂਹਾਨੀ ਉੱਥਾਨ ਦੇ ਦਰਵਾਜ਼ੇ ਖੁੱਲਣਗੇ। ਸੂਰਜ ਨੂੰ ਅਸੀਂ ਮੰਨਦੇ ਹਾਂ ਉਹ ਜੀਵਨ ਦਾਤਾ ਹੈ ਅਤੇ ਰਾਜਾ ਗ੍ਰਹਿ ਹੈ ਨਵ ਗ੍ਰਹਿਾਂ ਚੋਂ। ਕੇਤੂ ਆਪਣੀ ਥਾਂ ਸਤਿਕਾਰਯੋਗ ਹੈ, ਗੁਪਤ ਗਿਆਨ ਤੇ ਤਿਆਗ ਦਾ ਪ੍ਰਤੀਕ ਹੈ। ਇਹ ਜਦੋਂ ਦੋਨੋਂ ਮਿਲ ਜਾਣਗੇ ਨਾ, ਤਾਂ ਅੰਦਰਲੀ ਅਸਲੀਅਤ ਨੂੰ ਬੇਨਕਾਬ ਕਰਨਗੇ। ਡਰਨਾ ਕਾਹਤੋਂ? ਹਰ ਰਾਸ਼ੀ ਵਿੱਚ ਇਹ ਯੁਤੀ ਵੱਖ-ਵੱਖ ਚੁਣੌਤੀਆਂ ਤੇ ਵੱਖ-ਵੱਖ ਮੌਕੇ ਲੈ ਕੇ ਆਵੇਗੀ। ਕਿਸੇ ਨੂੰ ਹੰਕਾਰ ਤੋਂ ਮੁਕਤੀ ਮਿਲਣੀ ਹੈ ਤੇ ਕਿਸੇ ਨੂੰ ਅੰਦਰੂਨੀ ਤਬਦੀਲੀ ਦਾ ਸਾਹਮਣਾ ਕਰਨਾ ਪਏਗਾ। ਇਹ ਸਮੇਂ ਤੁਸੀਂ ਆਤਮਿਕ ਪਾਠਾਂ, ਧਾਰਮਿਕ ਸੰਸਕਾਰਾਂ ਨੂੰ ਗੰਭੀਰਤਾ ਨਾਲ ਸਮਝੋਗੇ। ਅਸਲ ਵਿੱਚ ਇਹ ਅਜਿਹਾ ਅਸਰਸ਼ਾਲੀ ਸੰਯੋਗ ਹੈ ਜੋ ਦੂਜਿਆਂ ਨੂੰ ਹੈਰਾਨ ਕਰਨ ਵਾਲੀ ਤਾਕਤ ਅਤੇ ਅੰਦਰੂਨੀ ਚੇਤਨਾ ਨੂੰ ਜਾਗਰੂਕ ਕਰਦਾ ਹੈ। ਕੇਤੂ ਸੀਕ੍ਰੇਟਿਵ ਆ ਸੁਭਾਅ ਵਜੋਂ, ਤੇ ਸੂਰਜ ਦੀ ਰੌਸ਼ਨੀ ਜਦੋਂ ਮਿਲ ਜਾਏਗੀ ਕੇਤੂ ਨਾਲ, ਤਾਂ ਮਨੁੱਖੀ ਜੀਵਨ ਵਿੱਚ ਬੇਅੰਤ ਤਬਦੀਲੀਆਂ ਆਉਣਗੀਆਂ। ਇਸ ਯੁਤੀ ਨੇ 12 ਰਾਸ਼ੀਆਂ ਉੱਤੇ ਪ੍ਰਭਾਵ ਪਾਉਣਾ ਹੈ, ਜੋ ਹਰ ਰਾਸ਼ੀ ਵਿੱਚ ਵੱਖ-ਵੱਖ ਚੁਣੌਤੀਆਂ ਤੇ ਮੌਕੇ ਖੜ੍ਹੇ ਕਰੇਗੀ। ਜਿੱਥੇ ਸੂਰਜ ਨੂੰ ਅਸੀਂ ਸਵੈ ਵਿਸ਼ਵਾਸ ਤੇ ਸ਼ਕਤੀ ਦਾ ਪ੍ਰਤੀਕ ਮੰਨਦੇ ਹਾਂ, ਉੱਥੇ ਕੇਤੂ ਮਹਾਰਾਜ ਅਹੰਕਾਰ ਤੋੜਨ ਵਾਲਾ ਤੇ ਆਤਮ ਖੋਜ ਵਾਲਾ ਗ੍ਰਹਿ ਹੈ। ਇਹ ਜੋੜ ਕਈ ਵਾਰੀ ਮਨੁੱਖ ਨੂੰ ਆਪਣੇ ਅੰਦਰ ਦੀ ਅਸਲੀਅਤ ਨੂੰ ਸਮਝਣ ਤੇ ਮਜਬੂਰ ਕਰਦਾ ਹੈ। ਸੋ ਵਧੀਆ ਗੱਲ ਆ, ਬੰਦੇ ਆਪ ਨੂੰ ਪਛਾਣ, ਜੇ ਤੂੰ ਆਪਣਾ ਆਪ ਪਛਾਤਾ, ਸਾਈਂ ਦਾ ਮਿਲਣ ਆਸਾਨ। ਆਪਣੀ ਅੰਦਰਲੀ ਅਸਲੀਅਤ ਨੂੰ ਜਦੋਂ ਪਛਾਣ ਲਿਆ, ਫਿਰ ਲੋਕਾਂ ਨੂੰ ਸਮਝਣ ਦੀ ਲੋੜ ਨਹੀਂ। ਦਿੱਕਤ ਹੈ ਕਿ ਅਸੀਂ ਆਪਣੇ ਆਪ ਨੂੰ ਹੀ ਨਹੀਂ ਸਮਝ ਸਕਦੇ। ਕੇਤੂ ਦੀ ਸਥਿਤੀ ਆਧਿਆਤਮਿਕ ਬਦਲਾਅ ਵਿੱਚ ਜ਼ੋਰ ਦਿੰਦੀ ਹੈ। ਸੋ 12 ਰਾਸ਼ੀਆਂ ਉੱਤੇ ਇਸ ਸੰਯੋਗ ਤੋਂ ਪੈਣ ਵਾਲੇ ਪ੍ਰਭਾਵ ਦੇ ਨਤੀਜੇ ਵਿਦਿਆਰਥੀਆਂ, ਵਪਾਰੀ ਵਰਗ ਤੇ ਜਿਹੜੇ ਆਤਮ ਜਾਗਰੂਕ ਲੋਕ ਨੇ, ਉਹਨਾਂ ਦੇ ਅੰਦਰ ਇੱਕ ਅਹੰਕਾਰ ਵਿਨਾਸ਼ਕ ਬਣ ਕੇ ਤੇ ਰੂਹਾਨੀ ਤਰੱਕੀ ਦਾ ਮਾਹੌਲ ਲੈ ਕੇ ਆਉਣਗੀਆਂ ਸੂਰਜ ਤੇ ਕੇਤੂ ਦੀ ਇਹ ਯੁਤੀ। ਇਸ ਯੁਤੀ ਦਾ ਸਮਾਂ ਨਵੀਆਂ ਸ਼ੁਰੂਆਤਾਂ ਤੇ ਰੂਹਾਨੀ ਬਦਲਾਅ ਲਈ ਸਭ ਤੋਂ ਉਚਿਤ ਹੈ। ਇਹ ਦੌਰ ਮਨੁੱਖ ਨੂੰ ਆਪਣੇ ਅੰਦਰ ਦੀ ਅਸਲੀਅਤ ਨਾਲ ਜੁੜਨ ਤੇ ਆਪਣੇ ਜੀਵਨ ਵਿੱਚ ਗਹਿਰਾਈ ਲਿਆਉਣ ਲਈ ਪ੍ਰੇਰਿਤ ਕਰੇਗਾ।
ਚਲੋ ਮੈਂ ਦੱਸਦੀ ਹਾਂ 12 ਰਾਸ਼ੀਆਂ ਉੱਪਰ ਪੈਣ ਵਾਲੇ ਚੰਗੇ ਮਾੜੇ ਅਸਰ ਤੇ ਚੰਗੇ ਨੂੰ ਹੋਰ ਚੰਗਾ ਕਿੱਦਾਂ ਕਰਨਾ ਤੇ ਮਾੜੇ ਦਾ ਤੋੜ। <laughs> ਕੇਵਲ ਇੱਕ ਹੀ ਕਾਰਗਰ ਉਪਾਅ ਦੱਸਦੀ ਹਾਂ ਮੈਂ, ਜਾਣਦੇ ਹੋ ਤੁਸੀਂ, ਖਲਾਰਾ ਆਪਾਂ ਬਹੁਤਾ ਪਾਈਦਾ ਨਹੀਂ ਹੈ। ਜਦੋਂ ਕਰ ਲਵੋਗੇ ਤਾਂ ਯਾਦ ਕਰੋਗੇ Dr 13 Kaur ਨੂੰ। ਮੇਖ ਰਾਸ਼ੀ ਤੋਂ ਸ਼ੁਰੂ ਕਰਦੀ ਹਾਂ, ਧਿਆਨ ਨਾਲ ਸੁਣ ਲਿਓ ਜੀ। ਮੇਸ਼ ਰਾਸ਼ੀ ਵਾਲਿਓ, ਤੁਹਾਡੇ ਹੰਕਾਰ 'ਚ ਵਾਧਾ ਹੋ ਜਾਣਾ, ਐਟੀਟਿਊਡ ਤਾਂ ਪਹਿਲਾਂ ਹੀ ਆ। ਮਨੋਰਥਾਂ ਦੇ ਵਿੱਚ ਰੁਕਾਵਟ ਥੋੜ੍ਹੀ ਆ ਜਾਏਗੀ, ਪਰ ਘਬਰਾਉਣਾ ਨਹੀਂ ਹੈ। ਤੁਸੀਂ ਉਪਾਅ ਕਰੋਗੇ, ਮੰਗਲਵਾਰ ਨੂੰ ਲਾਲ ਰੰਗ ਦੇ ਫੁੱਲ ਦਾਨ ਕਰ ਦੇਣੇ ਆ, ਮੰਦਿਰ 'ਚ ਚੜਾਉਂਗੇ ਤੇ ਸੂਰਜ ਦੇ ਭਜਨ ਸਿਮਰਨ ਕਰਨੇ ਆ। ਬ੍ਰਿਖ ਰਾਸ਼ੀ ਵਾਲਿਓ, ਆਤਮ ਗਰੂਰ ਘਟੇਗਾ। ਦੇਖੋ, ਮੇਸ਼ ਵਾਲਿਆਂ ਦਾ ਹੰਕਾਰ ਵੱਧ ਜਾਣਾ ਤਾਂ ਬ੍ਰਿਖ ਰਾਸ਼ੀ ਵਾਲਿਆਂ ਦਾ ਆਤਮ ਗਰੂਰ ਘਟ ਜਾਣਾ, ਪਰ ਕਾਰਜ ਵਿੱਚ ਸੂਝ-ਬੂਝ ਵਧ ਜਾਏਗੀ। ਬ੍ਰਿਖ ਰਾਸ਼ੀ ਵਾਲਿਓ, ਤੁਸੀਂ ਇੱਕ ਉਪਾਅ ਕਰੋਗੇ, ਗੁਰਦੁਆਰੇ 'ਚ ਦਾਨ ਕਰ ਦਿਓ। ਸਫੇਦ ਕੱਪੜੇ ਕੋਸ਼ਿਸ਼ ਕਰਿਓ ਇਸ ਮਹੀਨੇ ਪ੍ਰੈਫਰ ਕਰਿਓ ਕਿ ਪਾਓਗੇ, ਵੱਧ ਤੋਂ ਵੱਧ ਚਿੱਟਾ ਰੰਗ। ਮਿਥੁਨ ਰਾਸ਼ੀ ਵਾਲਿਓ, ਮਨ ਦੇ ਵਿੱਚ ਬਹੁਤ ਉਤਰਾਅ ਚੜ੍ਹਾਅ ਆਉਣ ਲੱਗ ਪੈਣੇ ਆ, ਕਿਉਂਕਿ ਇਮੋਸ਼ਨਲੀ ਸੰਕਟ, ਭਾਵਨਾਤਮਕ ਸੰਕਟ ਦਾ ਦੌਰ ਸ਼ੁਰੂ ਹੋਣ ਜਾ ਰਿਹਾ ਹੈ। ਪਰ ਕੀ ਹੈ, ਘਬਰਾਉਣਾ ਕਿਉਂ, ਮੈਂ ਹੈਗੀ ਹਾਂ। ਇੱਕ ਉਪਾਅ ਕਰ ਲੈਣਾ, ਸੂਰਜ ਦੇਵਤਾ ਲਈ ਜੋਤ ਜਲਾਉਣੀ ਹੈ ਘਰ ਦੇ ਅੰਦਰ, ਉਹਨਾਂ ਦਾ ਸੰਕਲਪ ਲੈ ਕੇ, ਤੇ ਕੇਤੂ ਦੇ ਲਈ ਕਾਲੇ ਤਿਲ ਦਾਨ ਕਰ ਦੇਣੇ ਆ। ਸੌਖਾ ਜਿਹਾ ਉਪਾਅ ਸੀ। ਕਰਕ ਰਾਸ਼ੀ ਵਾਲਿਆਂ ਨੇ ਦੇਖਣਾ ਹੈ ਕਿ ਇਸ ਮਹੀਨੇ ਪਰਿਵਾਰਕ ਜੀਵਨ 'ਚ ਅਸਥਿਰਤਾ ਰਹਿਣੀ ਹੈ। ਹੋ ਸਕਦਾ ਮਾੜਾ ਮੋਟਾ ਮਨਮੁਟਾਵ ਜਾਂ ਕਲਾ ਕਲੇਸ਼ ਹੋ ਜਾਏ, ਫਿਰ ਵੀ ਤੁਸੀਂ ਇੱਕ ਉਪਾਅ ਕਰੋਗੇ, ਸ਼ੁੱਕਰਵਾਰ ਨੂੰ ਸੰਤਾਂ ਦੀ ਸੇਵਾ ਕਰੋ, ਇਸ ਤੋਂ ਵੱਡਾ ਭਲਾ ਉਪਾਅ ਹੋਰ ਕੀ ਹੋ ਸਕਦਾ ਹੈ। ਤੇ ਰਾਹੂ ਕੇਤੂ ਦਾ ਕੋਈ ਵੀ ਦਾਨ ਕਰ ਦਿਓ। ਸਿੰਘ ਰਾਸ਼ੀ ਵਾਲਿਓ, ਹੰਕਾਰ ਦਾ ਨਿਵਾਰਨ ਹੋ ਜਾਣਾ ਹੈ, ਆਤਮ ਵਿਸ਼ਵਾਸ 'ਚ ਗਰੋਥ ਹੋਏਗੀ, ਵਾਧਾ ਹੋਏਗਾ। ਤੁਸੀਂ ਕਰੋਗੇ, ਸੂਰਜ ਦੇਵਤਾ ਨੂੰ ਜਲ ਅਰਪਣ ਕਰੋਗੇ ਤੇ ਲਾਲ ਕੱਪੜੇ ਧਾਰਨ ਕਰਨੇ ਆ। ਲਾਲ ਕੱਪੜੇ ਇਸ ਮਹੀਨੇ ਦੌਰਾਨ ਧਾਰਨ ਕਰੋਗੇ। ਕੰਨਿਆ ਰਾਸ਼ੀ ਵਾਲਿਓ, ਅੰਦਰੂਨੀ ਗਿਆਨ 'ਚ ਵਾਧਾ ਹੋ ਜਾਣਾ, ਸੰਘਰਸ਼ ਘਟ ਜਾਏਗਾ। ਬੜਾ ਸਟਰਗਲ ਕੀਤਾ ਤੁਸੀਂ, ਸਿਹਤ ਵੀ ਤੁਹਾਡੀ ਖਰਾਬ ਰਹੀ। ਉਪਾਅ ਕਰਨਾ ਹੈ, ਸਵੇਰੇ ਤੁਸੀਂ ਸੂਰਜ ਦੇਵ ਨੂੰ ਕਮਲ ਦਾ ਫੁੱਲ ਭੇਟ ਕਰੋਗੇ, ਸਮਰਪਿਤ ਕਰਨਾ। ਸੂਰਜ ਦੇਵਤਾ ਬਹੁਤ ਦੂਰ ਨੇ, ਪਰ ਜਦੋਂ ਮਨ ਦਾ ਸੰਕਲਪ ਕਰ ਲਈਦਾ ਤਾਂ ਉਹ ਨੇੜੇ ਹੀ ਨੇੜੇ ਨੇ। ਸੋ ਸੂਰਜ ਦੇ ਸਿਮਰਨ ਨੂੰ ਕਰੋ, ਕੋਈ ਵੀ ਉਸਦਾ ਓਮ ਘਰਣੀ ਸੂਰਿਆਏ ਨਮੋ ਬੀਜ ਮੰਤਰ ਕਰ ਸਕਦੇ ਹੋ। ਤੁਲਾ ਰਾਸ਼ੀ ਵਾਲਿਓ, ਰਿਸ਼ਤਿਆਂ 'ਚ ਸੰਤੁਲਨ ਤੇ ਸਮਝਦਾਰੀ ਆਏਗੀ। ਤੁਸੀਂ ਗੁਰਦੁਆਰੇ 'ਚ ਦਾਨ ਕਰਕੇ ਦੂਜਿਆਂ ਦੀ ਸਹਾਇਤਾ ਕਰ ਸਕਦੇ ਹੋ। ਵ੍ਰਿਸ਼ਚਿਕ ਰਾਸ਼ੀ ਵਾਲਿਓ, ਅੰਦਰੂਨੀ ਤਬਦੀਲੀ ਤੇ ਰੂਹਾਨੀ ਉੱਥਾਨ ਹੋਵੇਗਾ। ਕੇਤੂ ਦੀ ਸ਼ਾਂਤੀ ਲਈ ਤੁਸੀਂ ਕਾਲਾ ਚੰਦਨ ਦਾਨ ਕਰਨਾ ਹੈ। ਧਨੂ ਰਾਸ਼ੀ ਵਾਲਿਓ, ਧਾਰਮਿਕਤਾ ਵੱਧ ਜਾਣੀ ਹੈ। ਬੜਾ ਡੈਪਥ ਵਿੱਚ ਸੋਚੋਗੇ ਤੇ ਸੱਚਾਈ ਦੀ ਖੋਜ ਲਈ ਨਿਕਲ ਜਾਓਗੇ, ਦਿਮਾਗ ਉਧਰ ਨੂੰ ਚਲੇਗਾ। ਹੁਣ ਉਪਾਅ ਤੁਸੀਂ ਇਹ ਕਰੋਗੇ, ਸੂਰਜ ਨੂੰ ਹਲਦੀ ਤੇ ਕਾਲੇ ਛੋਲਿਆਂ ਦਾ ਸੂਰਜ ਦੇ ਨਾਂ ਤੇ ਦਾਨ ਦੇ ਦੇਣਾ ਕਿਸੇ ਨੂੰ ਵੀ। ਮਕਰ ਰਾਸ਼ੀ ਵਾਲਿਓ, ਮਿਹਨਤ ਨਾਲ ਰੂਹਾਨੀ ਤਾਕਤ ਤੁਹਾਡੀ ਵੱਧ ਜਾਣੀ ਹੈ। ਰੂਹਾਨੀਅਤ ਦੀ ਤਾਕਤ ਵਧਾਉਣੀ, ਇਹਦੇ ਲਈ ਦੁਨੀਆ 'ਚ ਕੋਈ ਟੌਨਿਕ ਨਹੀਂ ਬਣੀ, ਪਰ ਬਹੁਤ ਵਧੀਆ ਆ ਕਿ ਸੂਰਜ ਕੇਤੂ ਦੀ ਯੁਤੀ ਨਾਲ ਮਕਰ ਰਾਸ਼ੀ ਵਾਲਿਆਂ ਦੀ ਰੂਹਾਨੀ ਤਾਕਤ ਵਧੇਗੀ। ਸੋਮਵਾਰ ਨੂੰ ਤੁਸੀਂ ਗੁਰਦੁਆਰੇ ਜਾ ਕੇ ਨਤਮਸਤਕ ਹੋ ਜਾਣਾ ਤੇ ਅੰਤਰਮਨ 'ਚ ਕੋਈ ਵੀ ਅਰਦਾਸ ਕਰਨੀ ਹੈ। ਕੁੰਭ ਰਾਸ਼ੀ ਵਾਲਿਓ, ਆਤਮ ਵਿਕਾਸ ਲਈ ਨਵੀਆਂ ਰਾਹਾਂ ਖੁੱਲ੍ਹਣ ਜਾ ਰਹੀਆਂ ਹਨ। ਵਧਾਈਆਂ ਵਧਾਈਆਂ।
ਤੁਸੀਂ ਉਪਾਅ ਕਰੋਗੇ, ਸੂਰਜ ਅਤੇ ਕੇਤੂ ਦੇ ਭਜਨ ਸੁਣਨੇ ਆ, ਸਸਤੇ ਦੇ ਵਿੱਚ ਨਿਬੜ ਜਾਣਾ, YouTube ਤੋਂ ਸੁਣ ਲੈਣਾ ਆਰਾਮ ਨਾਲ, ਜਦੋਂ ਵਿਹਲਾ ਟਾਈਮ ਆ, ਅੱਖਾਂ ਬੰਦ ਕਰ ਲੈਣੀਆਂ, ਰਿਲੈਕਸ ਹੋ ਜਾਂਦਾ ਬੰਦਾ, ਮੈਡੀਟੇਟ ਹੋ ਜਾਂਦਾ ਇੱਕ ਤਰ੍ਹਾਂ ਨਾਲ। ਮੀਨ ਰਾਸ਼ੀ ਵਾਲਿਓ, ਤੁਸੀਂ ਦਇਆ ਤੇ ਸਮਰੱਥਾ 'ਚ ਤੁਹਾਡੇ ਵਾਧਾ ਹੋ ਜਾਣਾ, ਤੁਹਾਨੂੰ ਤਰਸ ਬਹੁਤ ਆਉਣ ਲੱਗ ਪੈਣਾ ਲੋਕਾਂ ਤੇ। ਤੁਸੀਂ ਕੇਤੂ ਦੇ ਦਿਨ ਸੋਮਵਾਰ ਨੂੰ ਕਾਲੇ ਕੱਪੜੇ ਦਾ ਦਾਨ ਕਰ ਦੇਣਾ, ਠੀਕ ਹੈ ਜੀ। ਇਹ ਉਪਾਅ ਵੈਦਿਕ ਗ੍ਰੰਥਾਂ ਦੇ ਅਨੁਸਾਰ ਮੈਂ ਦੱਸਦੀ ਹੁੰਦੀ ਹਾਂ। ਸੂਰਜ ਕੇਤੂ ਦੀ ਯੁਤੀ ਦੇ ਨਕਾਰਾਤਮਕ ਪ੍ਰਭਾਵਾਂ ਨੂੰ ਇਹ ਘਟਾਉਣਗੇ ਤੇ ਤੁਹਾਡੇ ਜੀਵਨ ਦੇ ਵਿੱਚ ਸ਼ਾਂਤੀ ਤੇ ਸੰਤੁਲਨ ਲਿਆਉਣਗੇ। ਇਹ ਉਪਾਅ ਮਨੁੱਖ ਨੂੰ ਇਸ ਸੰਯੋਗ ਦੇ ਨਕਾਰਾਤਮਕ ਪ੍ਰਭਾਵ ਤੋਂ ਬਚਾ ਕੇ ਸੁਰੱਖਿਅਤ ਤੇ ਆਤਮਿਕ ਤੌਰ ਤੇ ਮਜ਼ਬੂਤ ਬਣਾਉਣਗੇ। ਕਿਰਪਾ ਕਰਕੇ ਹੇਠਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਆ। ਬੋਲਿਆ ਕਰੋ ਪਲੀਜ਼। ਜਦੋਂ ਤੁਸੀਂ ਕਮੈਂਟ ਕਰਦੇ ਹੋ ਤਾਂ ਸਮਝ ਲਓ ਤੁਸੀਂ ਮੇਰੀ ਵੀਡੀਓ ਨੂੰ ਆਦਿ ਤੋਂ ਅੰਤ ਤੱਕ ਦੇਖਿਆ। ਇਹ ਵੀਡੀਓ ਆਪਣੇ ਦੋਸਤਾਂ, ਪਰਿਵਾਰ ਤੇ ਰੂਹਾਨੀ ਸਾਥੀਆਂ ਨਾਲ ਸਾਂਝੀ ਕਰ ਦਿਓ। ਦੁਆਵਾਂ ਤੇ ਸਹਿਯੋਗ ਲਈ ਮੇਰੇ ਵੱਲੋਂ ਤੁਹਾਡਾ ਦਿਲੋਂ ਧੰਨਵਾਦ ਆ। ਤੁਹਾਨੂੰ ਪਤਾ, ਦਿਲ ਦੀ ਗੱਲ ਕਰ ਲਾਂ, ਮੇਰਾ ਚੈਨਲ Dr. 13 Kaur subscribe ਕਰਨਾ ਨਾ ਭੁੱਲਿਆ ਕਰੋ, ਜਿੱਥੇ ਮੈਂ ਰੂਹਾਨੀ ਗਿਆਨ ਤੇ ਆਤਮਿਕ ਤਬਦੀਲੀ ਲਈ ਨਵੀਆਂ-ਨਵੀਆਂ ਵੀਡੀਓਜ਼ ਲਿਆਉਂਦੀ ਰਹਿੰਦੀ ਹਾਂ। ਤੁਸੀਂ ਜਾਣਦੇ ਹੋ, ਮੇਰਾ ਦਿਮਾਗ ਸਵੇਰ ਤੋਂ ਸ਼ਾਮ ਤੱਕ ਇੱਕ ਹੀ ਮਿਸ਼ਨ ਬਾਰੇ ਸੋਚਦਾ ਰਹਿੰਦਾ ਕਿ ਮੈਂ ਕਿੱਦਾਂ ਬਾਕੀ ਲੋਕਾਂ ਤੋਂ ਅਲੱਗ ਇਹ ਕਲਾਸ ਵਿਸ਼ਾ ਲੈ ਕੇ ਖੋਜ ਭਰਪੂਰ ਸਮੱਗਰੀ ਦੇ ਨਾਲ ਤੁਹਾਡੇ ਸਨਮੁਖ ਪੇਸ਼ ਹੋਵਾਂ। ਘੰਟਿਆਂ ਬੱਧੀ ਮੈਂ ਮਿਹਨਤ ਕਰਦੀ ਹਾਂ, ਫਿਰ ਤੁਹਾਡੇ ਕੋਲ ਹਾਜ਼ਰ ਹੁੰਦੀ ਹਾਂ। ਮੇਰੀ ਕੋਈ ਟੀਮ ਨਹੀਂ ਆ, ਇਕੱਲੀ ਹਾਂ। ਇਕੱਲੀ ਨੇ ਸਭ ਕੁਝ ਸਿੱਖ ਲਿਆ, ਆਨਲਾਈਨ ਕਲਾਸਾਂ ਲਾ ਕੇ ਡਿਗਰੀਆਂ ਕਰ ਲਈਆਂ, ਵਧੀਆ ਹੈ। ਸੋ ਮੇਰੇ ਦੱਸੇ ਹੋਏ ਉਪਾਅ ਨਾਲ ਲੋਕਾਂ ਨੂੰ ਫਾਇਦਾ ਹੁੰਦਾ, ਮੈਨੂੰ ਕੋਈ ਲਾਲਚ ਨਹੀਂ ਹੈ। ਸੋ ਵਿਸ਼ਾ ਸੋਚਣ ਤੋਂ ਲੈ ਕੇ ਖੁਦ ਵੀਡੀਓ ਤਿਆਰ ਕਰਕੇ ਤੁਹਾਡੇ ਤੱਕ ਪਹੁੰਚਾਉਣ ਲਈ ਮੇਰੀ ਮਿਹਨਤ ਦੀ ਸ਼ਾਬਾਸ਼ੀ ਇਹੀ ਹੈ ਤੁਹਾਡੇ ਵੱਲੋਂ ਕਿ ਤੁਸੀਂ ਮੇਰਾ ਚੈਨਲ ਵੱਧ ਤੋਂ ਵੱਧ ਖੁਦ ਵੀ ਸਬਸਕ੍ਰਾਈਬ ਕਰਨਾ ਤੇ ਹੋਰਾਂ ਤੋਂ ਵੀ ਸਬਸਕ੍ਰਾਈਬ ਕਰਵਾ ਦੇਣਾ। ਅੰਤ ਤੱਕ ਜੁੜੇ ਰਿਹਾ ਕਰੋ। ਆਰੰਭ ਮਾੜਾ ਹੋ ਸਕਦਾ ਹੈ, ਮੱਧ ਤੇ ਅੰਤ ਨਹੀਂ। ਸੋ ਕਮੈਂਟ ਵੀ ਕਰਿਆ ਕਰੋ, ਕਿਉਂਕਿ ਜਦੋਂ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋ ਤੁਹਾਨੂੰ ਲੱਗਦਾ ਕਿ ਇਸ ਵਿੱਚ ਕੁਝ ਹੈ ਜੋ ਕਾਬਲ ਹੈ ਕਿ ਲੋਕਾਂ ਨਾਲ ਵੰਡਿਆ ਜਾਏ। ਕਮੈਂਟ ਕਰਦੇ ਹੋ ਤਾਂ ਤੁਹਾਨੂੰ ਲੱਗਦਾ ਕਿ ਮੈਂ ਇਹਦੇ ਨਾਲ ਗੱਲਬਾਤ ਕਰ ਰਹੀ ਹਾਂ Dr. 13 Kaur ਨਾਲ ਤੇ ਮੇਰੇ ਵਿਚਾਰ ਇਹ ਹੈ। ਠੀਕ ਹੈ, ਜਦੋਂ ਤੁਸੀਂ ਚੈਨਲ ਸਬਸਕ੍ਰਾਈਬ ਕਰਦੇ ਹੋ ਤਾਂ ਮੰਨ ਲਓ ਕਿ ਹਾਂ, ਇੱਥੇ ਮੇਰੇ ਇਸ ਮੰਚ ਤੇ ਕੁਝ ਮਿਲੇਗਾ ਆਉਣ ਵਾਲੇ ਸਮੇਂ 'ਚ, ਮੈਂ ਇਸ ਮੰਚ ਨਾਲ ਜੁੜਨਾ ਹੈ। ਸੋ ਅੰਤ ਤੱਕ ਜੁੜੇ ਰਿਹਾ ਕਰੋ, ਕਮੈਂਟ ਵੀ ਕਰਦੇ ਰਿਹਾ ਕਰੋ। ਮਿਲਾਂਗੇ ਤੁਹਾਡੇ ਨਾਲ ਦੁਬਾਰਾ। Till then, bye bye.